ਸਤਿ ਸ਼੍ਰੀ ਅਕਾਲ, Canada News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Parliament ਦੀ ਕਾਰਵਾਈ ਮੁੜ ਸ਼ੁਰੂ, ਪੋਲੀਏਵ ਤੇ ਕਾਰਨੀ ਪਹਿਲੀ ਵਾਰ ਹੋਏ ਆਮੋ ਸਾਹਮਣੇ। ਸਰੀ ਸ਼ਹਿਰ ਨੇ ਫਿਰੌਤੀ ਮੰਗਣ ਵਾਲਿਆਂ ਦੀ ਸੂਹ ਦੇਣ ਵਾਲਿਆਂ ਨੂੰ ਦਿੱਤਾ ਇਨਾਮ, ਢਾਈ ਲੱਖ ਡਾਲਰ ਦੇ ਇਨਾਮ ਦਾ ਕੀਤਾ ਐਲਾਨ। ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਫੈਡਰਲ ਚੋਣਾਂ ਬਾਰੇ ਦਿੱਤੀ ਗਈ ਜਾਣਕਾਰੀ। ਇਲੈਕਸ਼ਨਸ Canada ਨੇ ਕਿਹਾ ਹੈ ਕਿ ਨਤੀਜੇ ਨਹੀਂ ਹੋਏ ਵਿਦੇਸ਼ੀ ਦਖਲਅੰਦਾਜ਼ੀ ਦੇ ਨਾਲ ਪ੍ਰਭਾਵਿਤ। ਐਲਬਰਟਾ ਡਰਾਈਵਿੰਗ ਲਾਇਸੈਂਸਾਂ ਤੇ ਲੈ ਕੇ ਆਇਆ ਨਵੀਂ ਹੀ ਚੀਜ਼, ਨਾਗਰਿਕਤਾ ਮਾਰਕਰ ਵਾਲਾ ਪਹਿਲਾ ਸੂਬਾ ਬਣ ਗਿਆ ਐਲਬਰਟਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡੀਅਨ Parliament ਦੀ ਕਾਰਵਾਈ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ ਤੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਯਾਨੀ ਕਿ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਏਵ ਤੇ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹਿਲੀ ਵਾਰ ਆਮੋ ਸਾਹਮਣੇ ਹੋਏ ਨੇ। ਇੱਥੇ ਹੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਪੀਅਰ ਪੋਲੀਏਵ ਦੇ ਵੱਲੋਂ ਤਿੱਖੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਹੈ, ਜਿਨ੍ਹਾਂ ਦਾ ਉਹਨਾਂ ਨੇ ਬਖੂਬੀ ਜਵਾਬ ਵੀ ਦਿੱਤਾ ਹੈ। ਪੋਲੀਏਵ ਨੇ ਅਲਬਰਟਾ ਜ਼ਿਮਨੀ ਚੋਣ ਜਿੱਤਣ ਦੇ ਮਗਰੋਂ Parliament ਦੇ ਵਿੱਚ ਵਾਪਸੀ ਕੀਤੀ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਸੋਮਵਾਰ ਨੂੰ Parliament ਦਾ ਸੈਸ਼ਨ ਮੁੜ ਸ਼ੁਰੂ ਹੋਣ ਤੇ ਪਹਿਲੀ ਵਾਰ Parliament 'ਚ ਆਪਣੇ ਕੰਜ਼ਰਵੇਟਿਵ ਵਿਰੋਧੀ ਪੀਅਰ ਪੋਲੀਏਵ ਦੇ ਨਾਲ ਆਮੋ ਸਾਹਮਣੇ ਹੋਏ ਨੇ। ਮੁੱਖ ਚਰਚਾ ਦੇ ਕੇਂਦਰ 'ਚ ਕਮਜ਼ੋਰ ਹੋ ਰਹੀ ਅਰਥ ਵਿਵਸਥਾ ਤੇ ਦਬਾਅ 'ਚ ਆਇਆ ਇਮੀਗ੍ਰੇਸ਼ਨ ਸਿਸਟਮ ਰਿਹਾ ਹੈ। ਪੀਅਰ ਪੋਲੀਏਵ ਨੇ ਦੋ ਹਜ਼ਾਰ ਪੱਚੀ ਦੀ ਫੈਡਰਲ ਚੋਣ 'ਚ ਆਪਣੀ ਸੀਟ ਹਾਰਨ ਤੋਂ ਬਾਅਦ ਹਾਲ ਹੀ ਦੇ ਵਿੱਚ ਅਲਬਰਟਾ 'ਚ ਹੋਈ ਇੱਕ ਜ਼ਿਮਨੀ ਚੋਣ ਦੇ ਰਾਹੀਂ ਮੁੜ ਹਾਊਸ ਆਫ ਕਾਮਨਸ 'ਚ ਵਾਪਸੀ ਕੀਤੀ ਹੈ। ਇਹ ਉਹਨਾਂ ਦੀ ਇਸ ਸਾਲ ਦੀ ਪਹਿਲੀ ਹਾਜ਼ਰੀ ਸੀ। ਪੋਲੀਏਵ ਨੇ ਕੁਐਸਚਨ ਪੀਰੀਅਡ ਦੀ ਸ਼ੁਰੂਆਤ ਹਾਸੇ ਭਰੇ ਅੰਦਾਜ਼ ਦੇ ਨਾਲ ਕੀਤੀ ਤੇ ਆਖਿਆ ਕਿ ਕਾਰਨੀ ਨੂੰ ਹੋ ਸਕਦਾ ਹੈ ਅਫਸੋਸ ਹੋਵੇ ਕਿ ਉਹਨਾਂ ਨੇ ਚੋਣ ਜਲਦੀ ਕਰਵਾਈ, ਕਿਉਂਕਿ ਹੁਣ ਉਹਨਾਂ ਨੂੰ ਹਫ਼ਤਿਆਂ ਤੱਕ ਵਿਰੋਧੀ ਧਿਰ ਦੇ ਵੱਲੋਂ ਸਖਤ ਪੜਤਾਲ ਦਾ ਸਾਹਮਣਾ ਕਰਨਾ ਪਵੇਗਾ। ਪੋਲੀਏਵ ਨੇ ਕਿਫਾਇਤੀਪਨ ਵਰਗੇ ਕੁਝ ਮੁੱਦਿਆਂ ਤੇ ਲਿਬਰਲਸ ਦੇ ਨਾਲ ਮਿਲ ਕੇ ਕੰਮ ਕਰਨ ਦੀ ਪੇਸ਼ਕਸ਼ ਕੀਤੀ, ਪਰ ਤੁਰੰਤ ਹੀ ਕਾਰਨੀ ਦੀ ਨੀਤੀ ਦੀ ਕਠੋਰ ਆਲੋਚਨਾ ਕਰਦਿਆਂ ਹੋਇਆਂ ਕਿਹਾ ਕਿ ਉਹ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੋਂ ਵੱਖਰੇ ਨਹੀਂ ਹਨ। ਪੀਅਰ ਪੋਲੀਏਵ ਨੇ ਕਿਹਾ, ਟਰੂਡੋ ਦੀ ਤਰ੍ਹਾਂ ਕਾਰਨੀ ਵੀ ਵਾਅਦੇ ਤੋੜ ਰਹੇ ਨੇ, ਬਹਾਨੇ ਬਣਾ ਰਹੇ ਨੇ, ਵੱਡੇ ਘਾਟੇ ਚਲਾ ਰਹੇ ਨੇ, ਮਹਿੰਗਾਈ, ਲਾਗਤਾਂ ਤੇ ਅਪਰਾਧ ਬੇਕਾਬੂ ਹੋ ਚੁੱਕੇ ਨੇ। ਉਹਨਾਂ ਨੇ ਸਵਾਲ ਕੀਤਾ ਕਿ ਪ੍ਰਧਾਨ ਮੰਤਰੀ ਕਦੋਂ ਆਪਣੇ ਵੱਡੇ ਵਾਅਦਿਆਂ ਨੂੰ ਉਸ ਹਕੀਕਤੀ ਬਦਲਾਅ ਦੇ ਨਾਲ ਮਿਲਾਉਣਗੇ ਜਿਸ ਦੀ ਕੈਨੇਡੀਅਨ ਲੋਕਾਂ ਨੂੰ ਲੋੜ ਹੈ। ਕਾਰਨੀ ਨੇ ਆਪਣੇ ਜਵਾਬ 'ਚ ਪੋਲੀਏਵ ਦੀ ਪਿਛਲੇ ਸੈਸ਼ਨ ਦੌਰਾਨ ਗੈਰ ਮੌਜੂਦਗੀ ਉੱਤੇ ਚੁਟਕੀ ਲੈਂਦਿਆਂ ਆਖਿਆ ਕਿ ਉਹ ਨੋਟ ਕਰ ਸਕਦੇ ਨੇ ਕਿ ਜਦੋਂ ਤੋਂ ਉਹ ਆਖਰੀ ਵਾਰ ਇੱਥੇ ਸਨ, ਕਈ ਚੀਜ਼ਾਂ ਬਦਲ ਚੁੱਕੀਆਂ ਨੇ। ਉਹਨਾਂ ਨੇ ਦੱਸਿਆ ਹੈ ਕਿ ਅਪ੍ਰੈਲ ਦੀ ਚੋਣ 'ਚ ਵੱਡੀ ਗਿਣਤੀ 'ਚ ਮਹਿਲਾ ਐਮਪੀਜ਼ ਚੁਣ ਕੇ ਆਈਆਂ ਸਨ ਤੇ ਸਰਕਾਰ ਦੇ ਵਿਸ਼ਾਲ ਪ੍ਰੋਜੈਕਟ ਬਿੱਲ ਨੂੰ ਸਹਿਯੋਗੀ ਮਾਹੌਲ 'ਚ ਜੂਨ 'ਚ ਪਾਸ ਕੀਤਾ ਗਿਆ ਸੀ। ਕਾਰਨੀ ਨੇ ਆਖਿਆ ਹੈ ਕਿ ਪੋਲੀਏਵ ਬਾਈ ਮਿਲੀਅਨ ਕੈਨੇਡੀਅਨਸ ਦੇ ਲਈ ਆਏ ਸਭ ਤੋਂ ਵੱਡੇ ਟੈਕਸ ਕਟੌਤੀ ਨੂੰ ਮਿਸ ਕਰ ਗਏ ਨੇ। ਉਹਨਾਂ ਨੇ ਇਹ ਵੀ ਮਿਸ ਕੀਤਾ ਹੈ ਕਿ ਅਸੀਂ ਸਾਰੇ ਫੈਡਰਲ ਵਪਾਰਕ ਰੁਕਾਵਟਾਂ ਹਟਾ ਦਿੱਤੀਆਂ ਨੇ। ਉਹਨਾਂ ਨੇ ਅੰਤ ਦੇ ਵਿੱਚ ਆਖਿਆ ਹੈ ਕਿ ਇਹ ਸਾਰੀ ਗੱਲਾਂ ਉਹਨਾਂ ਅੰਤ ਦੇ ਵਿੱਚ ਆਖਿਆ ਹੈ ਕਿ ਇਹਨਾਂ ਸਾਰੀਆਂ ਗੱਲਾਂ ਦੀ ਲਿਸਟ ਲੰਬੀ ਹੈ ਜੋ ਵਿਰੋਧੀ ਧਿਰ ਦੇ ਲੀਡਰ ਨੇ ਮਿਸ ਕਰ ਦਿੱਤੀ ਹੈ। ਉਧਰ ਕੰਜ਼ਰਵੇਟਿਵ ਧਿਰ ਨੇ ਇਸ਼ਾਰਾ ਕੀਤਾ ਹੈ ਕਿ ਉਹ ਮਾਰਕ ਕਾਰਨੀ ਦੀ ਅਗਵਾਈ ਵਾਲੀ ਸਰਕਾਰ ਦੇ ਨਾਲ ਪਿਛਲੀ ਲਿਬਰਲ ਸਰਕਾਰ ਦੀ ਤੁਲਨਾ ਦੇ ਵਿੱਚ ਵੱਧ ਸਹਿਯੋਗੀ ਰਵੱਈਆ ਅਪਣਾਉਣ ਨੂੰ ਤਿਆਰ ਨੇ। ਸੋਮਵਾਰ ਨੂੰ ਕੰਜ਼ਰਵੇਟਿਵ ਪਾਰਟੀ ਦੀ ਡਿਪਟੀ ਲੀਡਰ ਅਤੇ ਐਮਪੀ ਮੈਲਿਸਾ ਲੈਂਡਸਮੈਨ ਨੇ ਆਖਿਆ ਹੈ ਕਿ ਆਉਣ ਵਾਲੇ ਹਫ਼ਤਿਆਂ 'ਚ ਉਹਨਾਂ ਦੀ ਪਾਰਟੀ ਉਹਨਾਂ ਗੱਲਾਂ ਦਾ ਸਮਰਥਨ ਕਰੇਗੀ ਜੋ ਮੰਨਣਯੋਗ ਨੇ। ਇਸ ਤੋਂ ਇੱਕ ਦਿਨ ਪਹਿਲਾਂ ਪਾਰਟੀ ਲੀਡਰ ਪੀਅਰ ਪੋਲੀਏਵ ਨੇ ਆਪਣੇ ਕਾਕਸ ਨੂੰ ਸੰਬੋਧਨ ਕਰਦੇ ਹੋਏ ਆਖਿਆ ਸੀ ਕਿ ਅਸੀਂ ਚਾਹੁੰਦੇ ਹਾਂ ਦੇਸ਼ ਤਰੱਕੀ ਕਰੇ ਅਤੇ ਇਹ ਤਰੱਕੀ ਕੁਝ ਐਸਾ ਲਿਬਰਲ ਕਾਨੂੰਨ ਸਮਰਥਨ ਕਰਕੇ ਵੀ ਹੋ ਸਕਦੀ ਹੈ ਜੋ ਪਰਫੈਕਟ ਨਾ ਹੋਣ ਪਰ ਕੁਝ ਹੱਦ ਤੱਕ ਠੀਕ ਹੋਣ। ਤੇ ਦੂਜੇ ਪਾਸੇ ਸਰੀ ਸ਼ਹਿਰ ਨੇ ਫਿਰੌਤੀ ਮੰਗਣ ਵਾਲਿਆਂ ਦੀ ਸੂਹ ਦੇਣ ਵਾਲਿਆਂ ਨੂੰ ਢਾਈ ਲੱਖ ਡਾਲਰ ਦੇ ਇਨਾਮ ਦੇਣ ਦਾ ਐਲਾਨ ਕੀਤਾ ਹੈ। ਫਿਰੌਤੀਆਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਸਾਊਥ ਏਸ਼ੀਅਨ ਭਾਈਚਾਰਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਤੇ ਜਿਹੜਾ ਜਿਹੜਾ ਵੀ ਇਹਨਾਂ ਫਿਰੌਤੀਆਂ ਬਾਰੇ ਜਾਣਕਾਰੀ ਸਾਂਝੀ ਕਰੇਗਾ, ਉਹਨਾਂ ਨੂੰ ਪੁਲਿਸ ਦੇ ਵੱਲੋਂ ਇਹ ਇਨਾਮ ਵੰਡੇ ਜਾਣਗੇ। ਸਰੀ ਸ਼ਹਿਰ ਦੀ ਮੇਅਰ ਬ੍ਰੈਂਡਾ ਲੌਕ ਅਤੇ ਸਰੀ ਪੁਲਿਸ ਚੀਫ ਨਾਰਮ ਲਿਪਿੰਸਕੀ ਨੇ ਸੋਮਵਾਰ ਸਵੇਰੇ ਸਿਟੀ ਹਾਲ ਵਿਖੇ ਇੱਕ ਵੱਡਾ ਐਲਾਨ ਕੀਤਾ ਕਿ ਸ਼ਹਿਰ ਵਿੱਚ ਫਿਰੌਤੀ ਦੀਆਂ ਘਟਨਾਵਾਂ ਦੀ ਜਾਂਚ ਲਈ ਸਹੀ ਜਾਣਕਾਰੀ ਦੇਣ ਵਾਲਿਆਂ ਨੂੰ ਦੋ ਲੱਖ ਪੰਜਾਹ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਜਾਵੇਗਾ। ਇਹ ਇਨਾਮ ਉਹਨਾਂ ਸੂਹਾਂ ਜਾਂ ਗਵਾਹੀਆਂ ਦੇ ਲਈ ਹੋਵੇਗਾ ਜੋ ਦੋਸ਼ੀਆਂ ਦੀ ਗ੍ਰਿਫਤਾਰੀ ਤੇ ਉਹਨਾਂ ਨੂੰ ਸਜ਼ਾ ਤੱਕ ਲੈ ਕੇ ਜਾਣ ਦੇ ਵਿੱਚ ਮਦਦਗਾਰ ਸਾਬਤ ਹੋਣ। ਮੇਅਰ ਬ੍ਰੈਂਡਾ ਲੌਕ ਨੇ ਆਖਿਆ, ਅਸੀਂ ਆਪਣੀ ਸਿਟੀ 'ਚ ਫਿਰੌਤੀ ਦੇ ਪੈਰ ਮਜ਼ਬੂਤ ਹੋਣ ਦੀ ਇਜਾਜ਼ਤ ਨਹੀਂ ਦੇ ਸਕਦੇ ਤੇ ਨਾ ਹੀ ਦੇਵਾਂਗੇ। ਇਹ ਕਦਮ ਉਸ ਸਮੇਂ ਚੁੱਕਿਆ ਗਿਆ ਹੈ ਜਦੋਂ ਸਰੀ ਅਤੇ ਹੋਰ ਕੈਨੇਡੀਅਨ ਸ਼ਹਿਰਾਂ 'ਚ ਖਾਸ ਕਰਕੇ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਫਿਰੌਤੀ ਦੀਆਂ ਘਟਨਾਵਾਂ ਵੱਧ ਰਹੀਆਂ ਨੇ। ਕਾਰੋਬਾਰੀਆਂ ਨੂੰ ਧਮਕੀਆਂ ਦੇ ਕੇ ਪੈਸੇ ਮੰਗਣ ਦੇ ਮਾਮਲੇ ਆਮ ਹੋ ਰਹੇ ਨੇ, ਜਿਸ ਨਾਲ ਸਥਾਨਕ ਵਸਨੀਕ ਖੌਫ ਦੇ ਵਿੱਚ ਜੀ ਰਹੇ ਨੇ। ਸਰੀ ਪੁਲਿਸ ਸਰਵਿਸ ਦੇ ਚੀਫ ਨਾਰਮ ਲਿਪਿੰਸਕੀ ਨੇ ਦੱਸਿਆ ਹੈ ਕਿ ਇਸ ਵੇਲੇ ਸ਼ਹਿਰ ਦੇ ਵਿੱਚ ਫਿਰੌਤੀ ਦੇ ਚੁਤਾਲੀ ਕੇਸਾਂ ਦੀ ਜਾਂਚ ਜਾਰੀ ਹੈ, ਜਿਨ੍ਹਾਂ ਨਾਲ ਸੰਬੰਧਿਤ ਸਤਾਈ ਗੋਲੀਆਂ ਚਲਾਉਣ ਦੀਆਂ ਘਟਨਾਵਾਂ ਵੀ ਰਿਪੋਰਟ ਹੋਈਆਂ ਨੇ। ਉਹਨਾਂ ਆਖਿਆ ਹੈ ਕਿ ਪੁਲਿਸ ਦੀ ਫਿਰੌਤੀ ਦੀਆਂ ਘਟਨਾਵਾਂ ਲਈ ਬਣਾਈ ਵਿਸ਼ੇਸ਼ ਟੀਮ ਕੁਝ ਮੁਲਜ਼ਮਾਂ ਦੀ ਪਛਾਣ ਕਰ ਚੁੱਕੀ ਹੈ ਤੇ ਇਹ ਇਨਾਮੀ ਰਕਮ ਸਫਲ ਸਜ਼ਾਵਾਂ ਦੇ ਲਈ ਲੋੜੀਂਦੀ ਜਾਣਕਾਰੀ ਲਿਆਉਣ ਵਾਲਾ ਸਾਧਨ ਹੋਵੇਗੀ। ਉਹਨਾਂ ਆਖਿਆ ਹੈ ਕਿ ਇਹ ਇਨਾਮ ਲੋਕਾਂ ਨੂੰ ਪੁਲਿਸ ਤੱਕ ਠੋਸ ਸਬੂਤ ਲਿਆਉਣ ਦੇ ਲਈ ਉਤਸ਼ਾਹਿਤ ਕਰਨ ਦੇ ਉਦੇਸ਼ ਨਾਲ ਹੈ, ਤਾਂ ਜੋ ਅੱਗੇ ਜਾਂਚ ਹੋ ਸਕੇ ਤੇ ਗ੍ਰਿਫਤਾਰੀ ਤੋਂ ਲੈ ਕੇ ਸਜ਼ਾ ਤੱਕ ਦੀ ਕਾਰਵਾਈ ਹੋ ਸਕੇ। ਜਾਣਕਾਰੀ ਦੇਣ ਦੇ ਲਈ ਸਰੀ ਫਿਰੌਤੀ ਟਿਪ ਲਾਈਨ ਦੇ ਉੱਤੇ ਵੀ ਸੰਪਰਕ ਕੀਤਾ ਜਾ ਸਕਦਾ ਹੈ। ਜਾਣਕਾਰੀ ਦੇਣ ਵਾਲੇ ਵਿਅਕਤੀਆਂ ਨੂੰ ਆਪਣੀ ਪਛਾਣ ਦੱਸਣੀ ਪਵੇਗੀ। ਇਨਾਮ ਦੀ ਰਕਮ ਮਿਲੀ ਜਾਣਕਾਰੀ ਦੀ ਮਹੱਤਤਾ ਦੇ ਆਧਾਰ ਤੇ ਹੀ ਵੰਡ ਕੇ ਦਿੱਤੀ ਜਾਵੇਗੀ। ਇਹਨਾਂ ਉਪਰਾਲਿਆਂ ਦੇ ਨਾਲ ਲੋਕਾਂ ਨੂੰ ਗੁਪਤ ਤਰੀਕੇ ਨਾਲ ਜਾਣਕਾਰੀ ਦੇਣ ਲਈ ਕ੍ਰਾਈਮ ਸਟਾਪਰਜ਼ ਲਾਈਨ ਵੀ ਚਲਾਈ ਜਾ ਰਹੀ ਹੈ। ਇਸ ਤੋਂ ਇਲਾਵਾ ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵੱਲੋਂ ਵੀ ਜੂਨ ਮਹੀਨੇ ਦੇ ਵਿੱਚ ਸੱਠ ਰੋਜ਼ਾ ਲੋਕ ਜਾਗਰੂਕਤਾ ਮੁਹਿੰਮ ਦੇ ਲਈ ਇੱਕ ਲੱਖ ਡਾਲਰ ਜਾਰੀ ਕੀਤੇ ਗਏ ਸਨ, ਜਿਸ ਦਾ ਮਕਸਦ ਲੋਕਾਂ ਨੂੰ ਧਮਕੀਆਂ ਤੇ ਫਿਰੌਤੀ ਦੀਆਂ ਘਟਨਾਵਾਂ ਰਿਪੋਰਟ ਕਰਨ ਲਈ ਉਤਸ਼ਾਹਿਤ ਕਰਨਾ ਸੀ। ਦੋ ਹਜ਼ਾਰ ਚੌਵੀ 'ਚ ਆਰ ਸੀ ਐਮ ਪੀ ਨੇ ਵੀ ਇੱਕ ਰਾਸ਼ਟਰੀ ਟੀਮ ਬਣਾਈ ਸੀ ਜੋ ਕਿ ਬ੍ਰਿਟਿਸ਼ ਕੋਲੰਬੀਆ, ਅਲਬਰਟਾ ਤੇ ਓਨਟਾਰੀਓ 'ਚ ਸਾਊਥ ਏਸ਼ੀਅਨ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਫਿਰੌਤੀ ਦੀਆਂ ਘਟਨਾਵਾਂ ਦੀ ਜਾਂਚ ਤੇ ਜਾਣਕਾਰੀ ਸਾਂਝੀ ਕਰਨ 'ਚ ਸਹਿਯੋਗ ਕਰ ਰਹੀ ਹੈ। ਮੇਅਰ ਲੌਕ ਨੇ ਇਹ ਵੀ ਆਖਿਆ ਹੈ ਕਿ ਇਹ ਇਨਾਮੀ ਰਕਮ ਸਿਟੀ ਕੌਂਸਲ ਨੇ ਆਪਣੇ ਬਜਟ ਵਿੱਚੋਂ ਰਾਖਵੀਂ ਕੀਤੀ ਹੈ। ਉਹਨਾਂ ਫੈਡਰਲ ਅਤੇ ਸੂਬਾ ਸਰਕਾਰ ਦੀ ਕਮਜ਼ੋਰ ਸਹਿਯੋਗੀ ਭੂਮਿਕਾ ਤੇ ਨਾਰਾਜ਼ਗੀ ਜਤਾਈ।
ਚੀਫ ਲਿਪਿੰਸਕੀ ਨੇ ਫਿਰੌਤੀ ਦੇ ਸ਼ਿਕਾਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਪੈਸਾ ਨਾ ਦੇਣ, ਬਲਕਿ ਪੁਲਿਸ ਨੂੰ ਥਾਣਿਆਂ ਜਾਂ ਟਿਪ ਲਾਈਨ ਰਾਹੀਂ ਰਿਪੋਰਟ ਕਰਨ ਅਤੇ ਹਰ ਕਿਸਮ ਦਾ ਸਬੂਤ ਸੰਭਾਲ ਕੇ ਰੱਖਣ। ਇਹ ਵੀ ਆਖਿਆ ਹੈ ਕਿ ਮੈਂ ਸਰੀ ਦੇ ਲੋਕਾਂ ਦੇ ਲਈ, ਖਾਸ ਕਰਕੇ ਪੀੜਤ ਪਰਿਵਾਰਾਂ ਲਈ ਦੁੱਖ ਮਹਿਸੂਸ ਕਰਦਾ। ਇਹ ਲੋਕ ਆਪਣੇ ਪਰਿਵਾਰ ਦੀ ਸੁਰੱਖਿਆ ਦੇ ਲਈ ਘਬਰਾ ਰਹੇ ਨੇ ਤੇ ਅਸੀਂ ਉਹਨਾਂ ਦੀ ਹਿੰਮਤ ਦੀ ਕਦਰ ਕਰਦੇ ਹਾਂ ਜੋ ਅੱਗੇ ਆ ਕੇ ਇਹਨਾਂ ਘਟਨਾਵਾਂ ਬਾਰੇ ਰਿਪੋਰਟ ਕਰ ਰਹੇ ਨੇ, ਕਿਉਂਕਿ ਕਈ ਵਾਰ ਇੱਕ ਛੋਟੀ ਜਾਣਕਾਰੀ ਵੀ ਵੱਡੀ ਲੀਡ ਸਾਬਤ ਹੋ ਸਕਦੀ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਜੂਨ ਦੋ ਹਜ਼ਾਰ ਪੱਚੀ ਤੋਂ ਇਸ ਮੁੱਦੇ ਨੂੰ ਲੈ ਕੇ ਸਰੀ ਪੁਲਿਸ ਨੇ ਗੰਭੀਰਤਾ ਦੇ ਨਾਲ ਕੰਮ ਸ਼ੁਰੂ ਕੀਤਾ ਸੀ ਅਤੇ ਪੀੜਤਾਂ ਦੇ ਨਾਲ ਮਿਲ ਕੇ ਸੁਰੱਖਿਆ ਯੋਜਨਾਵਾਂ ਤੈਅ ਕੀਤੀਆਂ ਜਾ ਰਹੀਆਂ ਨੇ। ਉਹਨਾਂ ਇਹ ਵੀ ਆਖਿਆ ਹੈ ਕਿ ਹੋਰ ਸੂਬਿਆਂ ਜਿਵੇਂ ਕਿ ਓਨਟਾਰੀਓ ਦੇ ਵਿੱਚ ਪੁਲਿਸ ਨੂੰ ਅਜਿਹੀਆਂ ਘਟਨਾਵਾਂ ਦੀ ਜਾਂਚ ਕਰਕੇ ਗ੍ਰਿਫਤਾਰੀ ਕਰਨ 'ਚ ਇੱਕ ਸਾਲ ਜਾਂ ਹੋਰ ਵੱਧ ਸਮਾਂ ਲੱਗ ਜਾਂਦਾ ਹੈ, ਪਰ ਸਰੀ ਦੇ ਵਿੱਚ ਇਸ ਉੱਤੇ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ। ਜੁਲਾਈ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਲੋਅਰ ਮੈਨਲੈਂਡ ਦੇ ਵਿੱਚ ਆਰਸੀਐਮਪੀ ਨੇ ਸਾਊਥ ਏਸ਼ੀਅਨ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਫਿਰੌਤੀ ਦੀਆਂ ਕੋਸ਼ਿਸ਼ਾਂ ਨਾਲ ਸੰਬੰਧਿਤ ਦੋ ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ, ਜੋ ਕਿ ਪਿਛਲੇ ਸਾਲ ਤੋਂ ਚੱਲ ਰਹੀ ਜਾਂਚ ਦਾ ਹਿੱਸਾ ਸੀ।
ਤੇ ਦੂਜੇ ਪਾਸੇ ਇਲੈਕਸ਼ਨਸ Canada ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਲੈਕਸ਼ਨਸ Canada ਦਾ ਕਹਿਣਾ ਹੈ ਕਿ ਵਿਦੇਸ਼ੀ ਦਖਲਅੰਦਾਜ਼ੀ ਨੇ ਪਿਛਲੀਆਂ ਫੈਡਰਲ ਚੋਣਾਂ ਦੇ ਨਤੀਜੇ ਪ੍ਰਭਾਵਿਤ ਨਹੀਂ ਕੀਤੇ। ਪੰਤਾਲੀਵੀਂ ਫੈਡਰਲ ਚੋਣਾਂ ਤੇ ਪੰਜ ਸੌ ਸੱਤਰ ਮਿਲੀਅਨ ਡਾਲਰ ਖਰਚ ਹੋਇਆ, ਜੋ ਕਿ ਚੁਤਾਲੀਵੀਆਂ ਚੋਣਾਂ ਦੇ ਨਾਲੋਂ ਘੱਟ ਸੀ।
Canada 'ਚ ਹੋਈਆਂ ਪੰਤਾਲੀਵੀਂ ਫੈਡਰਲ ਚੋਣਾਂ ਦੌਰਾਨ ਗਲਤ ਜਾਣਕਾਰੀ ਤੇ ਭਰਮਾਊ ਖਬਰਾਂ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਇਲੈਕਸ਼ਨਸ Canada ਨੇ ਆਖਿਆ ਹੈ ਕਿ ਇਹਨਾਂ ਕੋਸ਼ਿਸ਼ਾਂ ਦਾ ਚੋਣਾਂ ਦੇ ਨਤੀਜਿਆਂ ਉੱਤੇ ਕੋਈ ਅਸਰ ਨਹੀਂ ਪਿਆ। ਏਜੰਸੀ ਨੇ ਆਪਣੀ ਚੋਣ ਤੋਂ ਬਾਅਦ ਜਾਰੀ ਹੋਣ ਵਾਲੀ ਰਿਪੋਰਟ 'ਚ ਦੱਸਿਆ ਹੈ ਕਿ ਨਾ ਤਾਂ ਏਜੰਸੀ ਨੂੰ ਤੇ ਨਾ ਹੀ Security and Intelligence Threats to Elections Task Force ਨੂੰ ਕਿਸੇ ਵਿਦੇਸ਼ੀ ਦਖਲਅੰਦਾਜ਼ੀ, ਕਿਸੇ ਸਾਈਬਰ ਹਮਲੇ ਜਾਂ ਬਕਾਇਦਾ ਚਲਾਈ ਗਈ ਝੂਠੀ ਪ੍ਰਚਾਰ ਮੁਹਿੰਮ ਦੇ ਕੋਈ ਸਬੂਤ ਮਿਲੇ ਨੇ ਜਿਸ ਨੇ ਚੋਣਾਂ ਦੇ ਪ੍ਰਬੰਧਨ ਨੂੰ ਪ੍ਰਭਾਵਿਤ ਕੀਤਾ ਹੋਵੇ। ਚੀਫ ਇਲੈਕਟੋਰਲ ਅਫਸਰ ਸਟੀਫਨ ਪੈਰੋ ਨੇ ਕਿਹਾ ਕਿ ਇਸ ਵਾਰ ਕਿਸੇ ਵੀ ਬਾਹਰਲੇ ਦੇਸ਼ ਵੱਲੋਂ ਚੋਣ ਪ੍ਰਕਿਰਿਆ 'ਚ ਦਖਲ ਕਰਨ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ। ਇਲੈਕਸ਼ਨਜ਼ Canada ਨੇ ਆਖਿਆ ਹੈ ਕਿ ਉਹ ਚੋਣਾਂ ਦੀ ਪਾਰਦਰਸ਼ਤਾ ਅਤੇ ਵਿਸ਼ਵਾਸਯੋਗਤਾ ਨੂੰ ਬਣਾਈ ਰੱਖਣ ਲਈ ਝੂਠੀ ਜਾਂ ਗਲਤ ਜਾਣਕਾਰੀ ਨੂੰ ਲੱਭ ਕੇ ਉਸ ਦਾ ਜਵਾਬ ਆਪਣੇ ਸਰਕਾਰੀ ਮਾਧਿਅਮਾਂ ਦੇ ਰਾਹੀਂ ਦੇਣ ਦੇ ਯੋਗ ਰਹੇ ਨੇ। ਇਸ ਵਾਰ ਚੋਣ ਦੌਰਾਨ ਸੋਸ਼ਲ ਮੀਡੀਆ ਉੱਤੇ ਵੀ ਪਹਿਲਾਂ ਨਾਲੋਂ ਜ਼ਿਆਦਾ ਸਰਗਰਮੀ ਰੱਖੀ ਗਈ। ਦੋ ਹਜ਼ਾਰ ਇੱਕੀ ਦੀ ਚੋਣ ਵਿੱਚ ਜਿੱਥੇ ਇੱਕ ਹਜ਼ਾਰ ਉਨਾਹਠ ਸੁਨੇਹੇ ਪੋਸਟ ਕੀਤੇ ਗਏ ਨੇ, ਉੱਥੇ ਇਸ ਵਾਰੀ ਇਹ ਗਿਣਤੀ ਵਧਾ ਕੇ ਪੰਦਰਾਂ ਸੌ ਇਕੱਤੀ ਕਰ ਦਿੱਤੀ ਗਈ। ਇਸ ਤੋਂ ਇਲਾਵਾ ਇਲੈਕਸ਼ਨਜ਼ Canada ਵੱਲੋਂ ਚੋਣਾਂ ਦੀ ਪਾਰਦਰਸ਼ਤਾ ਅਤੇ ਚੋਣ ਪ੍ਰਕਿਰਿਆ ਬਾਰੇ ਜਾਣੂ ਕਰਨ ਲਈ ਛੱਬੀ ਵੀਡੀਓਜ਼ ਜਾਰੀ ਕੀਤੀਆਂ ਗਈਆਂ, ਜਦਕਿ ਹੋਰ ਛੇ ਵੀਡੀਓਜ਼ ਲੋਕਾਂ ਨੂੰ ਇਹ ਦੱਸਣ ਲਈ ਸਨ ਕਿ ਕਦੋਂ, ਕਿੱਥੇ ਤੇ ਕਿਵੇਂ ਵੋਟ ਪਾਈ ਜਾਵੇ। ਰਿਪੋਰਟ 'ਚ ਦੱਸਿਆ ਗਿਆ ਹੈ ਕਿ ਇਹਨਾਂ ਉਪਰਾਲਿਆਂ ਦੇ ਰਾਹੀਂ ਲੋਕਾਂ ਦੇ ਵਿੱਚ ਚੋਣ ਪ੍ਰਕਿਰਿਆ ਬਾਰੇ ਸਹੀ ਜਾਣਕਾਰੀ ਫੈਲਾਈ ਗਈ ਤੇ ਉਹਨਾਂ ਨੂੰ ਭਰੋਸੇ ਦੇ ਨਾਲ ਹਿੱਸਾ ਲੈਣ ਦੇ ਵਿੱਚ ਮਦਦ ਮਿਲੀ। ਇਸ ਵਾਰੀ ਦੀ ਚੋਣ ਦੀ ਲਾਗਤ ਲਗਭਗ ਪੰਜ ਸੌ ਸੱਤਰ ਮਿਲੀਅਨ ਡਾਲਰ ਰਹੀ ਹੈ, ਜੋ ਕਿ ਦੋ ਹਜ਼ਾਰ ਇੱਕੀ ਦੀ ਚੋਣ ਦੇ ਨਾਲੋਂ ਥੋੜ੍ਹੀ ਘੱਟ ਸੀ।
ਚੋਣ ਦੌਰਾਨ ਕੁੱਲ ਚੁਤਾਲੀ ਸੁਰੱਖਿਆ ਸੰਬੰਧੀ ਘਟਨਾਵਾਂ ਦਰਜ ਕੀਤੀਆਂ ਗਈਆਂ, ਜਿਨ੍ਹਾਂ 'ਚੋਂ ਉਨੱਤੀ ਮਾਮਲੇ ਪੁਲਿਸ ਤੱਕ ਪਹੁੰਚੇ। ਤਿੰਨ ਮਾਮਲਿਆਂ ਦੇ ਵਿੱਚ ਹਿੰਸਕ ਝਗੜੇ ਹੋਏ, ਜਿੱਥੇ ਲੋਕਾਂ ਨੇ ਇੱਕ ਦੂਜੇ ਨੂੰ ਧੱਕਾ ਮਾਰਿਆ ਜਾਂ ਫਿਰ ਘਸੁੰਨ ਮੁੱਕੀ ਹੋਏ। ਬਾਕੀ ਤੇਈ ਮਾਮਲੇ ਉੱਥੇ ਸਨ ਜਿੱਥੇ ਵੋਟਰ ਆਈਡੀ ਨੂੰ ਲੈ ਕੇ ਝਗੜੇ ਹੋਏ ਜਾਂ ਚੋਣ ਸਮੱਗਰੀ ਨਾਲ ਛੇੜਛਾੜ ਕੀਤੀ ਗਈ। ਇਹ ਗਿਣਤੀ ਦੋ ਹਜ਼ਾਰ ਇੱਕੀ ਦੀ ਚੋਣ ਨਾਲੋਂ ਕਾਫੀ ਘੱਟ ਸੀ, ਜਦੋਂ ਇੱਕ ਸੌ ਦੋ ਘਟਨਾਵਾਂ ਰਿਪੋਰਟ ਹੋਈਆਂ ਅਤੇ ਅਠੱਤਰ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਦਖਲ ਦੇਣਾ ਪਿਆ। ਉੱਤਰੀ ਓਂਟਾਰੀਓ ਦੇ ਦੋ ਸ਼ਹਿਰਾਂ ਕੇਸ਼ਚੇਵਨ ਦੇ ਵਿੱਚ ਆਏ ਹੜ੍ਹ ਤੇ ਨੈਟਸਕਾ ਟਾਗਾ ਦੇ ਸਿਹਤ ਕੇਂਦਰ ਦੇ ਵਿੱਚ ਆਏ ਪ੍ਰਦੂਸ਼ਣ ਕਾਰਨ ਇਲੈਕਸ਼ਨਜ਼ Canada ਨੂੰ ਐਮਰਜੈਂਸੀ ਇੰਤਜ਼ਾਮ ਕਰਨੇ ਪਏ। ਇਹਨਾਂ ਇਲਾਕਿਆਂ ਤੋਂ ਜੋ ਲੋਕ ਬਾਹਰ ਕੱਢੇ ਗਏ ਸਨ, ਉਹਨਾਂ ਲਈ ਜਿੱਥੇ ਉਹਨਾਂ ਨੂੰ ਅਸਥਾਈ ਤੌਰ ਤੇ ਰੱਖਿਆ ਗਿਆ ਸੀ, ਉੱਥੇ ਖਾਸ ਪੋਲਿੰਗ ਸਟੇਸ਼ਨ ਬਣਾਏ ਗਏ। ਜਿਹੜੇ ਲੋਕ ਇਲਾਕੇ 'ਚ ਹੀ ਰਹਿ ਗਏ, ਉਹਨਾਂ ਦੇ ਲਈ ਉਹਨਾਂ ਦੇ ਮੌਜੂਦਾ ਸਥਾਨਕ ਪੋਲਿੰਗ ਸਟੇਸ਼ਨਾਂ ਤੇ ਵੋਟ ਪਾਉਣ ਦੀ ਸਹੂਲਤ ਦਿੱਤੀ ਗਈ ਸੀ।
ਤੇ ਉਧਰ ਅਲਬਰਟਾ ਡਰਾਈਵਿੰਗ ਲਾਇਸੈਂਸਾਂ ਤੇ ਲਾਜ਼ਮੀ ਨਾਗਰਿਕਤਾ ਮਾਰਕਰ ਵਾਲਾ ਪਹਿਲਾ ਸੂਬਾ ਬਣੇਗਾ। ਅਲਬਰਟਾ ਡਰਾਈਵਿੰਗ ਲਾਇਸੈਂਸਾਂ ਤੇ ਆਈਡੀ ਕਾਰਡਾਂ ਦੇ ਵਿੱਚ ਲਾਜ਼ਮੀ ਕੈਨੇਡੀਅਨ ਨਾਗਰਿਕਤਾ ਮਾਰਕਰ ਜੋੜਨ ਦੀ ਯੋਜਨਾ ਬਣਾ ਰਿਹਾ। ਪ੍ਰੀਮੀਅਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਸਹਾਇਤਾ ਪ੍ਰੋਗਰਾਮਾਂ ਦੇ ਲਈ ਅਰਜ਼ੀ ਦੇਣਾ ਸੌਖਾ ਹੋ ਜਾਵੇਗਾ।
ਦੋ ਹਜ਼ਾਰ ਛੱਬੀ ਦੇ ਅਖੀਰ 'ਚ ਡਰਾਈਵਿੰਗ ਲਾਇਸੈਂਸਾਂ ਤੇ ਨਾਗਰਿਕਤਾ, ਸਿਹਤ ਕਾਰਡ ਨੰਬਰ, ਆਈਡੀ ਕਾਰਡ ਲਾਗੂ ਹੋਣਗੇ। ਅਲਬਰਟਾ ਸਰਕਾਰ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਡਰਾਈਵਿੰਗ ਲਾਇਸੈਂਸਾਂ ਅਤੇ ਪਛਾਣ ਪੱਤਰਾਂ 'ਚ ਕੈਨੇਡੀਅਨ ਨਾਗਰਿਕਤਾ ਮਾਰਕਰ ਹੋਣਗੇ। ਪ੍ਰੀਮੀਅਰ ਡੈਨੀਅਲ ਸਮਿਥ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਲਾਜ਼ਮੀ ਬਦਲਾਅ ਦੋ ਹਜ਼ਾਰ ਛੱਬੀ ਦੇ ਅਖੀਰ 'ਚ ਲਾਗੂ ਹੋਣਗੇ। ਡਰਾਈਵਿੰਗ ਲਾਇਸੈਂਸਾਂ 'ਚ ਨਾਗਰਿਕਤਾ ਦੀ ਜਾਣਕਾਰੀ ਜੋੜਨ ਨਾਲ ਅਲਬਰਟਾ ਵਾਸੀਆਂ ਨੂੰ ਫੰਡਿੰਗ ਤੇ ਸੇਵਾਵਾਂ, ਯਾਨੀ ਕਿ ਵਿਦਿਆਰਥੀ ਸਹਾਇਤਾ, ਸਿਹਤ ਲਾਭ ਅਤੇ ਅਪੰਗਤਾ ਸਹਾਇਤਾ ਲਈ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਅਰਜ਼ੀ ਦੇਣ ਦੀ ਆਗਿਆ ਮਿਲੇਗੀ। ਇਹ ਬਦਲਾਅ ਲੋਕਤੰਤਰ ਦੀ ਰੱਖਿਆ ਬਾਰੇ ਵੀ ਨੇ। ਉਹਨਾਂ ਨੋਟ ਕੀਤਾ ਹੈ ਕਿ ਇਹ ਬਦਲਾਅ ਚੋਣਾਂ ਦੀ ਅਖੰਡਤਾ ਅਤੇ ਸੁਰੱਖਿਆ ਨੂੰ ਸੁਰੱਖਿਅਤ ਰੱਖਣ 'ਚ ਮਦਦ ਕਰਨਗੇ।
Well, good morning, everyone. Today we announced an important step forward on how Albertans prove their identity and Canadian citizenship, a change that will make life easier and more secure for all. Alberta is a province built on opportunity, trust, and the promise that every citizen can access the services and supports they need to thrive. Today, we're taking another step to fulfill that promise. Starting in late twenty twenty-six, Alberta will be the first province to implement the addition of Canadian citizenship markers to our driver's licenses and identification cards. This simple addition will have a profound impact on how Albertans interact with their government and their communities. Why are we doing this? Because we believe in making things better, faster, and more convenient for everyone. By including citizenship information on these cards, we're streamlining access to vital services, whether it's applying for student aid, accessing health benefits, or supporting those with disabilities. No longer will Albertans need to carry multiple documents or face unnecessary hurdles. This change means that when Albertans need to prove both their identity and their citizenship, they'll be able to do so with a single document. It's about reducing red tape, cutting down on paperwork, and making sure that government works for you, not the other way around. Programs like Assured Income for the Severely Handicapped, Alberta Student Aid, and the Persons with Developmental Disabilities Program all require proof of citizenship. With this new marker, accessing these supports will be simpler and more secure.
Adding a Canadian citizenship marker is also about protecting our democracy. Election security is a vital concern in Canada. By adding citizenship information to Alberta's driver's licenses and I D cards, we're taking a proactive step toward ensuring that only eligible citizens cast ballots in our elections. This helps safeguard the integrity of our electoral process and strengthens trust in our democracy. I also want to be clear that non-citizens, such as permanent residents, that still qualify Alberta for Alberta's driver's licenses will not have any marker displayed.
ਸੂਬੇ ਦੇ ਮੁਤਾਬਕ ਅਲਬਰਟਾ ਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਲਈ ਅਰਜ਼ੀ ਦੇਣ ਜਾਂ ਨਵੀਨੀਕਰਨ ਕਰਨ ਵੇਲੇ ਨਾਗਰਿਕਤਾ ਜਾਂ ਇਮੀਗ੍ਰੇਸ਼ਨ ਸਥਿਤੀ ਦਾ ਸਬੂਤ ਪ੍ਰਦਾਨ ਕਰਨ ਦੀ ਜ਼ਰੂਰਤ ਹੋਵੇਗੀ। ਆਪਣੇ ਡਰਾਈਵਿੰਗ ਲਾਇਸੈਂਸ ਦੇ ਲਈ ਅਰਜ਼ੀ ਦੇਣ ਜਾਂ ਫਿਰ ਰੀਨਿਊ ਕਰਨ ਵਾਲਿਆਂ ਦੇ ਲਈ ਨਾਗਰਿਕਤਾ ਮਾਰਕਰ ਜੋੜਨ ਤੇ ਕੋਈ ਵਾਧੂ ਕੀਮਤ ਨਹੀਂ ਲੱਗੇਗੀ। ਉਧਰ ਕੰਜ਼ਰਵੇਟਿਵ ਐਮਪੀ ਮਿਸ਼ੈਲ ਰੈਂਪਲ ਗਾਰਨਰ ਨੇ Canada ਦੇ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਦੇ ਉੱਤੇ ਲਿਬਰਲਸ ਦੀ ਨਿੰਦਾ ਕੀਤੀ ਹੈ। ਇੰਨਾ ਹੀ ਨਹੀਂ, ਐਮਪੀ ਮਿਸ਼ੈਲ ਰੈਂਪਲ ਗਾਰਨਰ ਸੰਸਦ ਦੇ ਵਿੱਚ ਇਮੀਗ੍ਰੇਸ਼ਨ ਮੰਤਰੀ ਲੀਨਾ ਡਿਐਬ ਅਤੇ ਮੰਤਰੀ ਪੈਟੀ ਹਾਸਡੂ ਦੇ ਨਾਲ ਬਹਿਸਦੇ ਹੋਏ ਵੀ ਨਜ਼ਰ ਆਏ ਨੇ। ਇਹਨਾਂ ਤਿੰਨਾਂ ਦੀ ਤਿੱਖੀ ਬਹਿਸ ਬਹਿਸਾਈ ਦਾ ਮੰਜ਼ਰ ਸਾਰਿਆਂ ਨੇ ਵੇਖਿਆ। ਸੰਸਦ ਦਾ ਫਾਲ ਸੈਸ਼ਨ ਇਮੀਗ੍ਰੇਸ਼ਨ ਤੇ ਰੁਜ਼ਗਾਰੀ ਨੀਤੀ ਤੇ ਤਿੱਖੀ ਬਹਿਸ ਦੇ ਨਾਲ ਸ਼ੁਰੂ ਹੋਇਆ, ਕਿਉਂਕਿ ਮਿਸ਼ੈਲ ਰੈਂਪਲ ਗਾਰਨਰ ਸਣੇ ਕੰਜ਼ਰਵੇਟਿਵ ਸੰਸਦ ਮੈਂਬਰਾਂ ਨੇ ਲਿਬਰਲ ਸਰਕਾਰ ਨੂੰ ਅਸਥਾਈ ਵਿਦੇਸ਼ੀ ਕਾਮਿਆਂ, ਸਰਹੱਦੀ ਸੁਰੱਖਿਆ ਅਤੇ ਨਾਗਰਿਕਤਾ ਦੇ ਮੁੱਦਿਆਂ ਦੇ ਨਾਲ ਨਜਿੱਠਣ ਤੇ ਚੁਣੌਤੀ ਦਿੱਤੀ। ਐਮਪੀ ਮਿਸ਼ੈਲ ਰੈਂਪਲ ਗਾਰਨਰ ਨੇ ਸਰਕਾਰ ਤੇ ਕੈਨੇਡੀਅਨ ਕਾਮਿਆਂ ਨੂੰ ਤਰਜੀਹ ਦੇਣ 'ਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਨੌਕਰੀਆਂ ਅਤੇ ਪਰਿਵਾਰਾਂ ਦੀ ਮੰਤਰੀ ਪੈਟੀ ਹਾਸਡੂ ਨੇ ਪ੍ਰੋਗਰਾਮ ਦਾ ਬਚਾਅ ਕੀਤਾ ਹੈ। ਉਹਨਾਂ ਆਖਿਆ ਹੈ ਕਿ ਸਰਕਾਰ ਆਰਥਿਕ ਜ਼ਰੂਰਤਾਂ ਤੇ ਨੌਕਰੀ ਦੀ ਸੁਰੱਖਿਆ ਨੂੰ ਸੰਤੁਲਿਤ ਕਰਨ ਲਈ ਪ੍ਰੋਗਰਾਮ ਦੀ ਸਮੀਖਿਆ ਕਰਦਿਆਂ ਹੋਇਆਂ ਇਹ ਯਕੀਨੀ ਬਣਾਉਣ ਲਈ ਕੰਮ ਕਰ ਰਹੀ ਹੈ ਕਿ ਕੈਨੇਡੀਅਨ ਕਾਮਿਆਂ ਨੂੰ ਤਰਜੀਹ ਦਿੱਤੀ ਜਾਵੇ। ਉਧਰ ਇਮੀਗ੍ਰੇਸ਼ਨ ਮੰਤਰੀ ਲੀਨਾ ਮਿਟਲੈਜ ਡਿਆਬ ਨੂੰ ਇਮੀਗ੍ਰੇਸ਼ਨ ਪ੍ਰਣਾਲੀ ਦੇ ਅੰਦਰ ਸਰਹੱਦੀ ਸੁਰੱਖਿਆ ਤੇ ਅਪਰਾਧਿਕਤਾ ਤੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ ਹੈ। ਲੀਨਾ ਡਿਆਬ ਨੇ ਕਿਹਾ ਹੈ ਕਿ ਸਾਡੀ ਸਰਕਾਰ ਨੇ ਗੈਰ ਨਾਗਰਿਕ ਅਪਰਾਧੀਆਂ ਦੇ ਮੁੱਦੇ ਨੂੰ ਹੱਲ ਕਰਨ ਲਈ ਮਹੱਤਵਪੂਰਨ ਕਦਮ ਚੁੱਕੇ ਨੇ।
And our government has been working tirelessly, and we understand that we need to see a return to sustainable immigration levels uh, that fits our capacity and that serves our growth. And that is exactly why we are focused on our levels plan with reducing both temporary and permanent residents in this country. And we are seeing results. We're bringing population to sustainable levels and uh, decreasing the pressures on housing and services. We are focused on solutions on this side of the House, and there is legislation in front of this Parliament, and we hope that the Conservatives will support it.
The honourable member for Calgary Nose Hill.
So let me get this straight. The Prime Minister promised to grow the economy, but it's shrinking. He promised he'd create jobs, but Canadians are losing it. We're in a healthcare crisis and a housing crisis, but the Liberals still issued record numbers of T F W permits this summer. They continued to let the asylum system be abused, and they still haven't removed countless non-citizen criminals. Mister Speaker, why does the immigration minister still have her job?
The Honourable Minister of Jobs and Families.
Mister Speaker, temporary foreign workers make up less than one percent of our total workforce. In fact, this is a program where employers must demonstrate that they vigorously and actively looked for Canadian workers, because Canadian workers come first, Mister Speaker. If an employer is found to have violated this program, there are severe penalties. There is also a tip line, Mister Speaker, so that if Canadians or any member of Parliament feels there's been an abuse, this can be reported to officials and it will be investigated.
ਕਾਬਿਲੇ ਗੌਰ ਹੈ ਕਿ ਸੰਸਦ ਦੀ ਕਾਰਵਾਈ ਸ਼ੁਰੂ ਹੋਣ ਤੋਂ ਪਹਿਲਾਂ ਹੀ ਕੰਜ਼ਰਵੇਟਿਵਸ ਨੇ ਲਿਬਰਲਸ ਨੂੰ ਇਮੀਗ੍ਰੇਸ਼ਨ ਤੇ ਮੁੱਦੇ ਤੇ ਘੇਰਨਾ ਸ਼ੁਰੂ ਕਰ ਲਿਆ ਸੀ। ਵੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਮੀਗ੍ਰੇਸ਼ਨ ਬਾਰੇ ਕੀ ਮਾਪਦੰਡ ਤੈਅ ਕੀਤੇ ਜਾਣਗੇ। ਦੂਜੇ ਪਾਸੇ ਕੈਨੇਡਾ ਹੁਣ ਅਠਾਈ ਸੌ ਸਤਵੰਜਾ ਭਾਰਤੀਆਂ ਨੂੰ ਡਿਪੋਰਟ ਕਰਨ ਜਾ ਰਿਹਾ ਹੈ। ਦਰਅਸਲ ਸਿੱਖ ਕੱਟੜਪੰਥੀ ਹਮਾਇਤੀ ਹੋਣ ਦਾ ਦਾਅਵਾ ਕਰਨ ਵਾਲਿਆਂ ਨੂੰ ਕੈਨੇਡਾ ਦੇ ਵਿੱਚ ਪੱਕਾ ਹੋਣ ਦਾ ਸੁਪਨਾ ਨਹੀਂ ਵੇਖਣ ਦਿੱਤਾ ਜਾ ਰਿਹਾ। ਜਿਹੜੇ ਜਿਹੜੇ ਵੀ ਪੱਕਾ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਫਿਰ ਅਸਾਈਲਮ ਕਲੇਮ ਕਰ ਰਹੇ ਨੇ, ਉਹਨਾਂ ਦੇ ਅਸਾਈਲਮ ਕਲੇਮ ਦੇ ਦਾਅਵਿਆਂ ਨੂੰ ਵੀ ਰੱਦ ਕੀਤਾ ਜਾ ਰਿਹਾ ਹੈ ਤੇ ਇਹਨਾਂ ਲੋਕਾਂ ਨੂੰ ਹੁਣ ਡਿਪੋਰਟ ਕਰਕੇ ਵਾਪਸ ਭਾਰਤ ਭੇਜਣ ਦੀ ਯੋਜਨਾ ਬਣਾਈ ਜਾ ਰਹੀ ਹੈ। ਕੱਟੜਪੰਥੀ ਹਮਾਇਤੀ ਹੋਣ ਦਾ ਦਾਅਵਾ ਕਰਦਿਆਂ ਕੈਨੇਡਾ 'ਚ ਪੱਕਾ ਹੋਣ ਦਾ ਸੁਪਨਾ ਵੇਖ ਰਹੇ ਸੈਂਕੜੇ ਪੰਜਾਬੀਆਂ ਨੂੰ ਵੱਡਾ ਝਟਕਾ ਲੱਗਾ ਹੈ, ਜਦੋਂ ਰੈਫਿਊਜੀ ਬੋਰਡ ਨੇ ਉਹਨਾਂ ਦੇ ਅਸਾਈਲਮ ਕਲੇਮ ਰੱਦ ਕਰ ਦਿੱਤੇ ਤੇ ਉਹਨਾਂ ਨੂੰ ਡਿਪੋਰਟ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ ਕੈਨੇਡੀਅਨ ਅਦਾਲਤਾਂ ਦੇ ਵਿੱਚ ਦਾਇਰ ਅਪੀਲਾਂ ਵੀ ਕਾਰਗਰ ਸਾਬਤ ਨਹੀਂ ਹੋ ਰਹੀਆਂ ਅਤੇ ਮੌਜੂਦਾ ਵਰ੍ਹੇ ਦੌਰਾਨ ਸਾਹਮਣੇ ਆਏ ਚੌਂਤੀ ਫੈਸਲਿਆਂ 'ਚੋਂ ਤੀਹ ਨਾ ਪੱਖੀ ਰਹੇ। ਤਾਜ਼ਾ ਫੈਸਲਾ ਪ੍ਰਦੀਪ ਸਿੰਘ ਬਨਾਮ ਲੋਕ ਸੁਰੱਖਿਆ ਮੰਤਰਾਲੇ ਮਾਮਲੇ ਦੇ ਵਿੱਚ ਆਇਆ ਹੈ, ਜਿੱਥੇ ਡਿਪੋਰਟੇਸ਼ਨ ਹੁਕਮਾਂ ਤੇ ਰੋਕ ਲਾਉਣ ਦੀ ਮੰਗ ਕੀਤੀ ਗਈ ਸੀ। ਪ੍ਰਦੀਪ ਸਿੰਘ ਨੇ ਸਿੱਖ ਕੱਟੜਪੰਥੀ ਹਮਾਇਤੀ ਹੋਣ ਤੇ ਭਾਰਤ ਡਿਪੋਰਟ ਕੀਤੇ ਜਾਣ ਤੇ ਜਾਨ ਦਾ ਖਤਰਾ ਹੋਣ ਦਾ ਦਾਅਵਾ ਸਾਬਤ ਕਰਦਿਆਂ ਆਪਣੇ ਮਾਪਿਆਂ ਦੇ ਹਲਫੀਆ ਬਿਆਨ ਤੇ ਸੋਸ਼ਲ ਮੀਡੀਆ ਤੇ ਆਧਾਰਿਤ ਸਬੂਤ ਪੇਸ਼ ਕੀਤੇ, ਪਰ ਜੱਜ ਨੇ ਇਹਨਾਂ ਨੂੰ ਮੰਨਣ ਤੋਂ ਨਾ ਕਰ ਦਿੱਤੀ। ਟੋਰਾਂਟੋ ਸਥਿਤ ਫੈਡਰਲ ਅਦਾਲਤ ਨੇ ਛੇ ਸਤੰਬਰ ਨੂੰ ਸੁਣਾਏ ਫੈਸਲੇ 'ਚ ਆਖਿਆ ਕਿ ਬਿਨੈਕਾਰ ਵੱਲੋਂ ਪੇਸ਼ ਦਸਤਾਵੇਜ਼ਾਂ ਨੂੰ ਧਿਆਨ 'ਚ ਰੱਖਦਿਆਂ ਡਿਪੋਰਟੇਸ਼ਨ ਤੇ ਰੋਕ ਨਹੀਂ ਲਗਾਈ ਜਾ ਸਕਦੀ। ਪ੍ਰਦੀਪ ਸਿੰਘ ਪਹਿਲੀ ਵਾਰ ਫਰਵਰੀ ਦੋ ਹਜ਼ਾਰ ਤੇਈ 'ਚ ਸਪਾਊਜ਼ਲ ਵਰਕ ਪਰਮਿਟ ਤੇ ਕੈਨੇਡਾ ਪਹੁੰਚਿਆ ਸੀ। ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਰਕ ਪਰਮਿਟ ਖਤਮ ਹੋ ਗਿਆ, ਪਰ ਉਸ ਵੱਲੋਂ ਮਿਆਦ ਵਧਾਉਣ ਦੀ ਅਰਜ਼ੀ ਦਾਇਰ ਨਹੀਂ ਕੀਤੀ ਗਈ। ਇਸੇ ਦੌਰਾਨ ਸੋਲਾਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਅਸਾਈਲਮ ਕਲੇਮ ਕਰ ਦਿੱਤਾ ਗਿਆ। ਟੋਰਾਂਟੋ ਦੀ ਇਸੇ ਅਦਾਲਤ ਦੇ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਜਗਜੀਤ ਸਿੰਘ ਨੂੰ ਡਿਪੋਰਟ ਕਰਨ ਦੇ ਹੁਕਮਾਂ ਤੇ ਰੋਕ ਲਗਾ ਦਿੱਤੀ ਗਈ, ਜੋ ਵਿਜ਼ਟਰ ਵੀਜ਼ਾ ਤੇ ਕੈਨੇਡਾ ਪਹੁੰਚਿਆ ਸੀ, ਪਰ ਬਾਅਦ ਚ ਪਨਾਹ ਦਾ ਦਾਅਵਾ ਪੇਸ਼ ਕਰ ਦਿੱਤਾ। ਇਸੇ ਦੌਰਾਨ ਉਸਨੇ ਕੈਨੇਡੀਅਨ ਸਿਟੀਜ਼ਨ ਦੇ ਨਾਲ ਵਿਆਹ ਕਰਵਾ ਲਿਆ, ਪਰ ਪੀਆਰ ਮਿਲਣ ਤੋਂ ਪਹਿਲਾਂ ਹੀ ਉਸ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਹੋ ਚੁੱਕੇ ਸਨ। ਮੀਡੀਆ ਰਿਪੋਰਟ ਮੁਤਾਬਿਕ ਇਮੀਗ੍ਰੇਸ਼ਨ ਅਤੇ ਰਿਫਿਊਜੀ ਬੋਰਡ ਦੇ ਵੱਲੋਂ ਭਾਰਤੀ ਨਾਗਰਿਕਾਂ ਨਾਲ ਸੰਬੰਧਿਤ ਤਕਰੀਬਨ ਦਸ ਹਜ਼ਾਰ ਅਸਾਈਲਮ ਕਲੇਮਸ ਬਾਰੇ ਮੌਜੂਦਾ ਵਰ੍ਹੇ ਦੌਰਾਨ ਵਿਚਾਰ ਕੀਤਾ ਗਿਆ ਹੈ, ਜਿਨ੍ਹਾਂ ਚੋਂ ਇੱਕ ਹਜ਼ਾਰ ਪੱਚੀ ਪ੍ਰਵਾਨ ਹੋ ਗਏ, ਜਦਕਿ ਇੱਕ ਹਜ਼ਾਰ ਸਤਾਈ ਰੱਦ ਕਰ ਦਿੱਤੇ ਗਏ। ਚਾਰ ਸੌ ਤਰਵੰਜਾ ਜਣਿਆਂ ਨੇ ਪਨਾਹ ਦੇ ਦਾਅਵੇ ਵਾਪਸ ਲੈ ਲਏ ਨੇ, ਜਦਕਿ ਅਠਾਈ ਸੌ ਸਤਵੰਜਾ ਭਾਰਤੀਆਂ ਨੂੰ ਡਿਪੋਰਟ ਕਰਨ ਦਾ ਹੁਕਮ ਦੇ ਦਿੱਤਾ ਗਿਆ ਹੈ।
ਕੁਝ ਦਿਨ ਪਹਿਲਾਂ ਓਨਟਾਰੀਓ ਦੇ ਡੇ ਕੇਅਰ ਦੇ ਵਿੱਚ ਬੜਾ ਹੀ ਘਾਤਕ ਹਾਦਸਾ ਵਾਪਰਿਆ ਸੀ ਤੇ ਇਸ ਘਾਤਕ ਹਾਦਸੇ ਤੋਂ ਬਾਅਦ ਓਨਟਾਰੀਓ ਡੇ ਕੇਅਰ ਦੇ ਲਈ ਪਾਰਕਿੰਗ ਨਿਯਮਾਂ ਨੂੰ ਸਖਤ ਕਰਨ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਸਿੱਖਿਆ ਮੰਤਰੀ ਦਾ ਨਵਾਂ ਮੈਮੋ ਲਾਇਸੈਂਸਸ਼ੁਦਾ ਡੇ ਕੇਅਰਸ ਨੂੰ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨ ਦੀ ਅਪੀਲ ਕਰ ਰਿਹਾ ਹੈ।
ਟੋਰਾਂਟੋ ਦੇ ਉੱਤਰ 'ਚ ਇੱਕ ਡੇ ਕੇਅਰ 'ਚ ਇੱਕ ਐਸਯੂਵੀ ਦੇ ਟਕਰਾਉਣ ਕਾਰਨ ਬੱਚੇ ਦੀ ਮੌਤ ਹੋਣ ਤੋਂ ਬਾਅਦ ਓਨਟਾਰੀਓ ਦੇ ਸਿੱਖਿਆ ਮੰਤਰੀ ਨੇ ਲਾਇਸੈਂਸਸ਼ੁਦਾ ਡੇ ਕੇਅਰ ਪ੍ਰਦਾਤਾ ਨੂੰ ਬੱਚਿਆਂ ਦੀ ਦੇਖਭਾਲ ਸਹੂਲਤਾਂ ਦੇ ਨਾਲ ਲੱਗਦੀਆਂ ਪਾਰਕਿੰਗ ਥਾਵਾਂ ਦੀ ਵਰਤੋਂ ਤੁਰੰਤ ਰੋਕਣ ਵਾਸਤੇ ਆਖਿਆ ਹੈ। ਕੈਨੇਡੀਅਨ ਪ੍ਰੈਸ ਦੁਆਰਾ ਪ੍ਰਾਪਤ ਡੇ ਕੇਅਰਸ ਦੇ ਲਈ ਇੱਕ ਯਾਦ ਪੱਤਰ 'ਚ ਪੌਲ ਕੈਲੈਂਡਰਾ ਨੇ ਕਿਹਾ ਹੈ ਕਿ ਟੀਚਾ ਬੱਚਿਆਂ ਅਤੇ ਬਾਲ ਸੰਭਾਲ ਪ੍ਰਦਾਤਾਵਾਂ ਦੀ ਬਿਹਤਰ ਸੁਰੱਖਿਆ ਕਰਨਾ ਹੈ। ਕੈਲੈਂਡਰਾ ਦਾ ਕਹਿਣਾ ਹੈ ਕਿ ਡੇ ਕੇਅਰ ਦੇ ਪ੍ਰਵੇਸ਼ ਦੁਆਰ, ਖੇਡ ਦੇ ਮੈਦਾਨ, ਖਿੜਕੀਆਂ ਤੇ ਕਲਾਸਰੂਮਾਂ ਦੀਆਂ ਬਾਹਰੀ ਕੰਧਾਂ ਦੇ ਨਾਲ ਲੱਗਦੀਆਂ ਸਾਰੀਆਂ ਪਾਰਕਿੰਗ ਥਾਵਾਂ ਨੂੰ ਕੰਮ ਦੇ ਘੰਟਿਆਂ ਦੌਰਾਨ ਬੰਦ ਕਰ ਦੇਣਾ ਚਾਹੀਦਾ ਹੈ, ਜਦ ਤੱਕ ਵਾਧੂ ਸੁਰੱਖਿਆ ਉਪਾਅ ਲਾਗੂ ਨਹੀਂ ਕੀਤੇ ਜਾਂਦੇ। ਮੈਮੋ ਦੇ ਵਿੱਚ ਸੁਝਾਅ ਦਿੱਤਾ ਗਿਆ ਹੈ ਕਿ ਡੇ ਕੇਅਰ ਸਟਾਫ ਪਾਰਕਿੰਗ ਥਾਵਾਂ ਨੂੰ ਰੋਕਣ ਲਈ ਅਸਥਾਈ ਰੁਕਾਵਟਾਂ ਜਿਵੇਂ ਕਿ ਖੰਭੇ, ਸਾਈਨੇਜ ਤੇ ਸਟਾਫ ਵਾਹਨਾਂ ਦੀ ਵਰਤੋਂ ਕਰੇ, ਪਹੁੰਚਯੋਗ ਪਾਰਕਿੰਗ ਨੂੰ ਛੱਡ ਕੇ। ਇਹ ਹਦਾਇਤਾਂ ਪਿਛਲੇ ਹਫ਼ਤੇ ਰਿਚਮੰਡ ਹਿੱਲ, ਓਨਟਾਰੀਓ 'ਚ ਇੱਕ ਡੇ ਕੇਅਰ 'ਚ ਵਾਹਨ ਦੇ ਟਕਰਾਉਣ ਤੋਂ ਬਾਅਦ ਆਈਆਂ, ਜਿਸ 'ਚ ਡੇਢ ਸਾਲ ਦੇ ਬੱਚੇ ਦੀ ਮੌਤ ਹੋ ਗਈ ਤੇ ਛੇ ਹੋਰ ਬੱਚੇ ਤੇ ਤਿੰਨ ਬਾਲਗ ਜ਼ਖਮੀ ਹੋ ਗਏ। ਯਾਰਕ ਰੀਜਨਲ ਪੁਲਿਸ ਦਾ ਕਹਿਣਾ ਹੈ ਕਿ ਦੋ ਬੱਚਿਆਂ ਦੇ ਵਿੱਚੋਂ ਇੱਕ ਦੀ ਹਾਲਤ ਗੰਭੀਰ ਸੀ ਤੇ ਉਸ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਆਪਣੇ ਲੈਟਰ 'ਚ ਕੈਲੰਡਰਾ ਨੇ ਕਿਹਾ ਹੈ ਕਿ ਬਾਲ ਸੰਭਾਲ ਕੇਂਦਰ ਪਹਿਲਾਂ ਹੀ ਵਾਹਨ ਰੁਕਾਵਟਾਂ ਦੁਆਰਾ ਸੁਰੱਖਿਅਤ ਨੇ ਤੇ ਨਿੱਜੀ ਰਿਹਾਇਸ਼ਾਂ ਦੇ ਅੰਦਰ ਸਥਿਤ ਨੇ, ਉਹਨਾਂ ਦੇ ਨਾਲ ਲੱਗਦੀਆਂ ਪਾਰਕਿੰਗ ਥਾਵਾਂ ਦੀ ਵਰਤੋਂ ਕਰਨਾ ਜਾਰੀ ਰੱਖ ਸਕਦੇ ਨੇ। ਕੈਲੰਡਰਾ ਮੁਤਾਬਿਕ ਡੇਕੇਅਰ ਪ੍ਰਦਾਤਾ ਜੋ ਕਿਰਾਏ ਤੇ ਲਈਆਂ ਗਈਆਂ ਜਾਇਦਾਦਾਂ ਤੋਂ ਕੰਮ ਕਰਦੇ ਨੇ, ਉਹਨਾਂ ਨੂੰ ਸੁਰੱਖਿਆ ਉਪਾਵਾਂ ਤੇ ਚਰਚਾ ਕਰਨ ਲਈ ਆਪਣੇ ਮਕਾਨ ਮਾਲਕਾਂ ਨਾਲ ਸੰਪਰਕ ਕਰਨਾ ਚਾਹੀਦਾ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।